ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਐਸੇ ਸੂਰਮੇ ਦੀ ਜਿਸ ਨੇ ਮੁਗਲਾਂ ਦੇ ਤਾਜੋ ਤਖਤਾਂ ਨੂੰ ਹਿਲਾ ਕੇ ਰੱਖ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਸਤਾਰਾਂ ਸੌ ਨੌ ਈਸਵੀ ਵਿੱਚ gurugobindsinghji ਦੀ ਆਗਿਆ ਨਾਲ ਪੰਜਾਬ ਆਏ। ਉਹਨਾਂ ਨੇ ਮੁਗਲਾਂ ਦੇ ਜ਼ੁਲਮ ਖਿਲਾਫ ਵਿਦਰੋਹ ਕੀਤਾ। ਚਾਪਰਚਿੜੀ ਦੀ ਜੰਗ, ਜਿੱਥੇ ਮੁਗਲਾਂ ਦੇ ਲੱਖਾਂ ਫੌਜੀ ਹਾਰ ਗਏ, ਬਾਬਾ ਬੰਦਾ ਸਿੰਘ ਬਹਾਦਰ ਨੇ ਸਿਰਫ ਦਲੇਰੀ ਨਾਲ ਫਤਿਹ ਹਾਸਲ ਕੀਤੀ। ਉਹਨਾਂ ਨੇ ਸਰਹਿੰਦ ਨੂੰ ਵੀ ਜਿੱਤਿਆ, ਜਿੱਥੇ ਮੁਗਲਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਪਹਿਲੀ ਵਾਰ ਕਿਸੇ ਸਿੱਖ ਨੇ ਆਪਣਾ ਰਾਜ ਕਾਇਮ ਕੀਤਾ। ਉਹਨਾਂ ਨੇ ਜ਼ਮੀਨਦਾਰੀ ਖਤਮ ਕਰਕੇ ਕਿਸਾਨਾਂ ਨੂੰ ਆਪਣੀ ਜ਼ਮੀਨ ਦਾ ਮਾਲਿਕ ਬਣਾਇਆ। ਪਹਿਲੀ ਵਾਰ ਫੈਸਲਾ ਗਰੀਬਾਂ ਦੇ ਹੱਕ ਵਿੱਚ ਆਇਆ। ਅਖੀਰਕਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਫੜ ਲਿਆ ਗਿਆ ਅਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦਾ ਸਿਰ ਕੱਟ ਗਿਆ, ਪਰ ਉਹਨਾਂ ਨੇ ਕਦੇ ਵੀ ਦੁਸ਼ਮਣਾਂ ਅੱਗੇ ਸਿਰ ਨਹੀਂ ਝੁਕਾਇਆ। ਜੇਕਰ ਤੁਸੀਂ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਤੇ ਮਾਣ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਾਡਾ ਚੈਨਲ ਹਿਸਟਰੀ ਆਫ ਪੰਜਾਬ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।